ਤੁਹਾਨੂੰ ਅੱਧਾ ਘੰਟਾ ਉਹੀ ਦੇ ਦੂੰਗੀ, ਕਿਉਂਕਿ ਮੈਂ ਰਾਤ ਨੂੰ ਵਿਹਲੀ ਹੁੰਦੀ ਹਾਂ। ਰਾਤ ਨੂੰ ਚਾਹੇ ਜੇ ਤੁਸੀਂ 1 ਘੰਟੇ ਦੀ ਲਾਈਵ ਲਾ ਕੇ ਵੀ ਰੱਖ ਦੋਗੇ ਨਾ, ਮੈਂ ਤਾਂ ਵੀ ਤੁਹਾਨੂੰ ਨਾ ਵੀ ਬੋਲੋਗੇ, ਮੈਂ ਤਾਂ ਵੀ ਤੁਹਾਨੂੰ ਸਪੋਰਟ ਕਰੀ ਜਾਊਂਗੀ। ਠੀਕ ਆ ਜੀ, ਤੁਸੀਂ ਮੈਨੂੰ ਸਪੋਰਟ ਕਰ ਦਿਆ ਕਰੋ ਬਸ। ਤੇ ਮੈਂ ਤਾਂ ਸਾਰਿਆਂ ਦੀ ਲਾਈਵ 'ਚ ਜਾ ਕੇ ਸਪੋਰਟ ਕਰਦੀ ਹੁੰਦੀ ਹਾਂ, ਮੇਰੀ ਲਾਈਵ ਦੇ ਵਿੱਚ ਕੋਈ ਨਹੀਂ ਆਉਂਦਾ ਫਿਰ ਵੀ। ਬਾਕੀ ਹੁਣ ਤੁਸੀਂ ਦੱਸ ਦਿਓ ਜੇ ਸੁਣ ਰਹੇ ਹੋ ਮੇਰੀ ਗੱਲਬਾਤ, ਵੀ ਮੈਂ ਠੀਕ ਕਹਿ ਰਹੀ ਹਾਂ ਜਾਂ ਗਲਤ ਕਹਿ ਰਹੀ ਹਾਂ। ਰੋਟੀ ਖਾਣ ਲੱਗੀ ਆਂ ਦੀ, ਖਾ ਲਓ ਰੋਟੀ, ਖਾ ਲਓ ਪਹਿਲਾਂ, ਸਭ ਤੋਂ ਪਹਿਲਾਂ ਰੋਟੀ ਖਾਣੀ ਚਾਹੀਦੀ ਆ, ਹਨਾ। ਰਣਵੀਰ ਜੀ ਦੇ ਫੁੱਫੜ ਜੀ ਦੀ ਡੈਥ ਹੋ ਗਈ, ਵਿਚਾਰੇ ਉਹ ਉੱਧਰ ਵਿਅਸਤ ਨੇ, ਨਹੀਂ ਤਾਂ ਉਹ ਮੇਰੀ ਲਾਈਫ ਦੇ ਵਿੱਚ ਬਹੁਤ ਜੁੜਦੇ ਹੁੰਦੇ ਨੇ ਹਮੇਸ਼ਾ। ਬਾਕੀ ਸਾਰੇ ਭੁੱਲ ਜਾਂਦੇ ਆ। ਭੁੱਲਣਾ ਨਹੀਂ ਚਾਹੀਦਾ, ਕਿਉਂਕਿ YouTube ਸਭ ਨੂੰ ਦੇਖਦਾ। ਮੈਂ ਜਿਹਦੀ ਜਿਹਦੀ ਲਾਈਵ ਦੇ ਵਿੱਚ ਜਾਂਦੀ ਹਾਂ ਨਾ, ਉਹ YouTube ਸਭ ਦੇਖਦਾ ਵਾ। ਫਿਰ ਉਹਦੇ ਚੈਨਲ ਤੇ ਵੀ ਓਨਾ ਕੁ ਅਸਰ ਪੈਂਦਾ ਵਾ ਵੀ ਹਾਂ, ਇਹ ਸਾਰਿਆਂ ਦੇ YouTube ਚਲਾਉਂਦੇ ਹਾਂ ਆਪਾਂ। ਤੁਸੀਂ ਸੁਣ ਰਹੇ ਹੋ ਮੇਰੀ ਗੱਲਬਾਤ? Thank you ਜੀ, thank you. Like ਕਰ ਦਿਆ ਕਰੋ ਪਲੀਜ਼। ਹੋਰ ਸੁਣਾਓ? Thank you so much. ਕੱਲ੍ਹ ਦੀ ਲਾਈਵ ਵਿੱਚ ਤੁਸੀਂ ਆਏ ਸੀ, ਚਲੋ ਵਧੀਆ ਗੱਲ ਆ ਦੀ, ਬਹੁਤ ਵਧੀਆ ਗੱਲ ਆ ਜੀ ਤੁਸੀਂ ਆਏ ਸੀ, ਹਨਾ। ਆਪਾਂ ਹੋਰ ਕਹਿ ਸਕਦੇ ਹਾਂ, ਬਹੁਤ ਵਧੀਆ ਗੱਲ ਆ। ਹੂੰ। ਕਈ ਵਾਰੀ ਆਪਾਂ ਕੰਮ ਕਾਰ ਦੇ ਵਿੱਚ ਵਿਅਸਤ ਹੁੰਦੇ, ਨਹੀਂ ਪਤਾ ਲੱਗਦਾ ਹੈਗਾ ਇੰਨਾ। ਹੋਰ ਸੁਣਾਓ? ਹੋਰ ਸੁਣਾਓ ਕੋਈ ਗੱਲਬਾਤ? Thank you ਜੀ, thank you. ਬਹੁਤ ਬਹੁਤ ਸ਼ੁਕਰੀਆ। ਆਉਣਾ ਚਾਹੀਦਾ ਇੱਕ ਦੂਜੇ ਦੀ ਲਾਈਫ ਦੇ ਵਿੱਚ, ਹੋਰ ਤਾਂ ਕੀ ਆ, ਹਨਾ। ਆਵਾਜ਼ ਨਹੀਂ, ਹਾਂ ਠੀਕ ਆ, ਠੀਕ ਆ, ਠੀਕ ਆ। ਤੁਸੀਂ ਮੈਨੂੰ ਪੁੱਛਿਆ ਸੀਗਾ। ਅੱਛਾ ਦੀਦੀ ਠੀਕ ਆ, ਸੌਰੀ। ਮੈਨੂੰ ਯਾਦ ਆ ਗਿਆ ਇੱਕਦਮ। ਠੀਕ ਹੈ ਜੀ, ਠੀਕ ਆ, ਸੌਰੀ ਦੀ। ਬਹੁਤ ਬਹੁਤ thank you ਤੁਹਾਡਾ। ਹਨਾ। ਹੋਰ ਸੁਣਾਓ ਕੋਈ ਗੱਲਬਾਤ?
ਬਣ ਜੇ ਜ਼ਿੰਦਗੀ ਦਾ ਇਹ ਦਸਤੂਰ ਨਾਨਕ। ਹੋਰ ਸੁਣਾਓ? ਬੱਚੇ ਠੀਕ ਆ ਤੁਹਾਡੇ? ਬੱਚੇ ਠੀਕ ਨੇ ਤੁਹਾਡੇ? ਹੋਰ ਸੁਣਾਓ, ਬੱਚੇ ਠੀਕ ਨੇ ਤੁਹਾਡੇ? ਓਕੇ ਜੀ ਓਕੇ, ਚਲੋ ਵਧੀਆ ਗੱਲ ਆ ਹਨਾ, ਠੀਕ ਰਹਿਣੇ ਚਾਹੀਦੇ ਆ। ਚਲੀ ਜਾਂਦੀ ਹੈ, ਪੜ੍ਹਾਈ ਕਰਦੇ ਨੇ? ਕਿੰਨਵੀਂ ਕਿੰਨਵੀਂ ਚ ਪੜ੍ਹਦੇ ਨੇ, ਕਿਹੜੀ ਕਲਾਸ ਚ ਪੜ੍ਹਦੇ ਨੇ? ਕਿਹੜੀ ਕਲਾਸ ਵਿੱਚ ਪੜ੍ਹਦੇ ਨੇ ਉਹ ਬੱਚੇ? ਓਕੇ ਓਕੇ ਜੀ, ਬੇਟਾ ਬੇਟੀ ਹੈ ਕਿ ਤੁਹਾਡੇ ਮਤਲਬ ਕਿੰਨੇ ਬੱਚੇ ਨੇ? ਬਣ ਜੇ ਜ਼ਿੰਦਗੀ ਦਾ ਇਹ ਦਸਤੂਰ ਨਾਨਕ। Thank you ਜੀ, thank you. ਹੁਣ ਦੇਖੋ, ਸਾਰਿਆਂ ਦੀ ਲਾਈਫ ਦੇ ਵਿੱਚ ਮੈਂ ਜਾਂਦੀ ਹਾਂ, ਦੇਖੋ ਮੇਰੀ ਲਾਈਫ ਦਾ ਟਾਈਮ ਸਭ ਨੂੰ ਪਤਾ, ਪਰ ਬੜੇ ਮਤਲਬੀ ਇਨਸਾਨ ਨੇ ਲੋਕ, ਹਨਾ, ਤੁਸੀਂ ਸਮਝਦਾਰ ਹੋ। ਪਰ ਮੈਂ ਤੁਹਾਡੀ ਲਾਈਫ ਦੇ ਵਿੱਚ ਰੋਜ਼ ਆਇਆ ਕਰੂੰਗੀ, ਕੋਈ ਗੱਲ ਨਹੀਂ, ਜਦ ਤੱਕ ਤੁਹਾਡਾ ਵਾਚ ਟਾਈਮ ਨਹੀਂ ਵੱਧਦਾ। ਪਲੀਜ਼ ਤੁਸੀਂ ਮੇਰੀ ਲਾਈਫ ਦੇ ਵਿੱਚ ਵੀ ਆ ਜਾਇਆ ਕਰੋ, ਬਸ ਮੈਂ ਤਾਂ ਇੰਨੀ ਕੁ ਗੁਜ਼ਾਰਿਸ਼ ਕਰਦੀ ਹਾਂ ਤੁਹਾਡੇ ਅੱਗੇ। ਹੋਰ ਤਾਂ ਆਪਾਂ ਕੀ ਕਹਿ ਸਕਦੇ ਹਾਂ, ਹਨਾ। ਹੋਰ ਆਪਾਂ ਕਿਸੇ ਨੂੰ ਕੁਛ ਨਹੀਂ ਕਹਿ ਸਕਦੇ। ਮਰਜ਼ੀ ਮਾਲਕੋ ਤੁਹਾਡੀ, ਭੈਣ ਜੀ।